ਜਨਾਬ, ਆਹ ਗੱਡੀ ਕਿਵੇਂ ਚੜ੍ਹ ਗਈ ਇੱਥੇ?
ਇਧਰੋਂ ਯਾਰ। ਚੜ੍ਹਦੇ ਸੀ ਵੀਰੇ, ਤਾਂ ਚੜ੍ਹ ਗਈ, ਇਹ ਚ ਕਿਹੜੀ ਗੱਲ ਆ?
ਨਹੀਂ, ਚੜ੍ਹ ਤਾਂ ਗਈ ਆ।
ਬਣਾ ਲੈ ਵੀਡੀਓ, ਬਣਾ ਲੈ ਵੀਰੇ, ਵੀਡੀਓ ਬਣਾ ਲੈ।
ਹਾਂ, ਹਾਂ।
ਜਿਹੜੀ ਬਣਾਉਣੀ।
ਅਸੀਂ ਪੱਤਰਕਾਰ ਆ।
ਪੱਤਰਕਾਰ ਆ, ਠੀਕ ਆ, ਫਿਰ ਇਹ 'ਚ ਕਿਹੜੀ ਗੱਲ ਆ? ਪੱਤਰਕਾਰ ਹੋਊਗਾ, ਡੀਸੀ ਆਪਦੀ ਉਹਦੇ ਵਿੱਚ ਹੋਊਗਾ। ਹਾਂ। ਠੀਕ ਆ, ਲਿਮਟ ਦੇ ਵਿੱਚ।
ਹਾਂ।
ਹਾਂ, ਪੱਤਰਕਾਰਾਂ ਤੋਂ ਵੀਡੀਓ ਬਣਾ ਲੈ ਯਾਰ। ਬਣਾ ਲੈ ਜਿਹੜੀ ਬਣਾਉਣੀ ਆ।
ਉਹ ਰੇਸ਼ਮ।
ਆ ਦੇਖ ਸਕਦੇ ਹੋ ਤੁਸੀਂ, ਸਿਵਲ ਹਸਪਤਾਲ ਦੇ ਵਿੱਚ ਦੇ ਆ ਮਾਮਲਾ।
ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਂਗਾ ਫਿਰ।
ਹੈਂ?
ਫੋਨ ਭੰਨ ਦੇਣਾ।
ਹੱਥ ਲਾ ਲਾ, ਕੋਈ ਨਹੀਂ, ਕੋਈ ਨਹੀਂ, ਲਾ ਲਾ ਹੱਥ, ਲਾ ਲਾ ਹੱਥ, ਤੂੰ ਲਾ ਲਾ ਯਾਰ, ਤੂੰ ਹੱਥ ਲਾ ਲਾ।
ਫੋਨ ਨੂੰ ਹੱਥ ਲਾ ਕੇ।
ਤੂੰ ਫੋਨ ਨੂੰ ਹੱਥ ਲਾ ਲਾ, ਦੇਖ ਲੈਂਦਾ ਮੈਂ ਵੀ। ਤੂੰ ਭੰਨਣ ਦੀ ਗੱਲ ਤਾਂ ਬੜੀ ਦੂਰ ਦੀ ਗੱਲ ਕਰਦਾ ਤੂੰ। ਤੂੰ ਹੱਥ ਲਾ ਕੇ ਦੇਖ ਲੈ। ਹਾਂ।
ਸਮਝ ਗਿਆ?
ਨਾਂ ਦੱਸ ਤੇਰਾ ਕੀ ਹੈ?
ਮੇਰਾ ਮਲਾਇਆ ਹੁਣੇ ਪਰਸਨ, ਹੁਣੇ ਵੇਲੇ ਹੋਊ ਪਰਸਨ।
ਕੀ?
ਇੱਕ ਮਿੰਟ।
ਹਾਂਜੀ।
ਉਹ ਹੁਣੇ ਵੇਲੇ ਹੋਊ, ਹੁਣੇ ਪਰਸਨ।
ਚੌਂਕੀ ਕੀਤੀ ਹੋਈ ਹੈ।
ਆ ਦੇਖੋ ਜੀ, ਸਾਰੀ ਸਿਵਲ ਹਸਪਤਾਲ ਦੀ ਪੁਲਿਸ ਚੌਂਕੀ ਵਾਲੇ ਆ, ਦੇਖੋ ਜੀ ਇਹ। ਆ ਚੌਂਕੀ ਦੇ ਬਾਹਰ ਦੀ ਇਹ ਵੀਡੀਓ ਜੀ। ਆ ਮੁਲਾਜ਼ਮ ਕੋਲ ਦੇਖੋ ਜੀ, ਗੱਡੀ ਜਿਹੜੀ ਹੈ Divider 'ਚ ਫਸਾਈ ਬੈਠਾ ਵਾ। ਉਹ ਦੇਖੋ, ਪਰਲੇ ਪਾਸੇ ਐਂਬੂਲੈਂਸ ਫਸੀ ਹੋਈ ਹੈ।
ਆਪਾਂ ਜੋ ਤੂੰ ਲਿਖਿਆ ਉਹ ਵੀ ਦੇ ਦਾਂਗੇ। ਗੱਡੀ ਗੱਡੀ ਮੇਰੀ।
ਸਿੱਧਾ ਬਾਈਟ ਲਓ ਰੇਸ਼ਮ ਦੀ।
ਅੱਗ ਲੱਗੀ ਆ ਕਿਤੇ।
ਕੀ ਹੋ ਗਿਆ?
ਭਾਈ, ਤੁਸੀਂ ਡਿਊਟੀ ਅਫਸਰ ਹੋ, ਤੁਹਾਨੂੰ ਪਤਾ ਚੱਲਿਆ ਹੋਵੇਗਾ ਇੱਥੇ ਕੀ ਹੋਇਆ ਮਾਮਲਾ, ਤੁਸੀਂ ਦੱਸੋ।
ਪਤਾ ਨਹੀਂ ਸਾਨੂੰ, ਫੋਨ ਆਇਆ
ਐਸਐਚਓ ਸਾਹਿਬ ਨੇ ਦੱਸਿਆ ਹੋਣਾ।
ਕਹਿੰਦੇ ਸੀ ਲੜਾਈ ਝਗੜਾ ਹੋਇਆ।
ਲੜਾਈ ਝਗੜਾ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਕੁਝ ਹੋਰ ਦੱਸਿਆ ਹੋਣਾ।
ਨਹੀਂ, ਆਪਾਂ ਨੂੰ ਅਜੇ ਤੱਕ ਕੋਈ ਕਿਸੇ ਗੱਲ ਦਾ ਨਹੀਂ ਪਤਾ।
ਅੱਛਾ, ਤੁਸੀਂ ਥਾਣੇ ਤੋਂ ਆਏ ਹੋ, ਡਿਊਟੀ ਅਫਸਰ ਹੋ।
ਹਾਂ।
ਤੁਸੀਂ ਇੱਥੇ ਚੌਂਕੀ ਵਾਲਿਆਂ ਨੂੰ ਦੇਖ ਰਹੇ ਹੋ, ਤੁਹਾਡੇ ਕੋਲ ਮੁਲਾਜ਼ਮ ਖੜੇ ਨੇ ਤਿੰਨੋਂ।
ਹਾਂਜੀ।
ਇਹਨਾਂ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦੀ ਇਹਨਾਂ ਦੀ ਹਾਲਤ ਕਿੱਦਾਂ ਦੀ ਲੱਗ ਰਹੀ ਹੈ?
ਦੇਖਦੇ ਹਾਂ ਹੁਣ, ਦੇਖਦੇ ਹਾਂ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਵਾ, ਇਹ ਦੱਸੋ।
ਦੇਖਦੇ ਹਾਂ, ਸਾਨੂੰ ਤਾਂ ਕੋਈ ਨਹੀਂ ਅਜੇ ਲੱਗ ਰਿਹਾ, ਵੇਖਦੇ ਹਾਂ।
ਸਰ, ਉਹ ਗੱਡੀ ਉੱਥੇ Divider ਤੇ ਚੜਾਈ ਹੋਈ ਆ, ਠੀਕ ਹੈ, ਤੇ ਕਿੰਨਾ ਕੁ ਜਾਇਜ਼ ਆ?
ਕਿੱਥੇ ਆ? ਦੱਸੋ ਤੇ ਸਹੀ, ਕਿੱਥੇ ਆ?
ਗੱਡੀ ਹੈ ਕਿਹਦੀ ਹੈ ਸਰ?
ਕਿਹੜੀ?
ਉਹ ਗੱਡੀ ਖੜੀ ਹੈ ਜੀ।
ਇਹ ਮੈਂ ਆਇਆ ਵਾਂ, ਮੈਂ ਐਮਰਜੈਂਸੀ ਵਾਸਤੇ ਆਇਆ, ਡਿਊਟੀ ਅਫਸਰ ਹਾਂ।
ਜੀ।
ਹੁਣ ਮੈਂ ਵੇਖਦਾ ਗੱਲ ਕੀ ਹੋਈ ਆ, ਤੇ ਇਹ ਤੇ ਤੁਹਾਡੇ ਕੋਲ ਹੁਣ ਪਤਾ ਲੱਗਣ ਡਿਆ, ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂ।
ਸਰ, ਇੱਕ ਤਾਂ ਇਹਨਾਂ ਨੇ Divider ਤੇ ਗੱਡੀ ਚੜਾਈ, ਡਰਿੰਕ ਕਹਿੰਦੇ, ਉਹ ਪਿੱਛੇ ਮੁਲਾਜ਼ਮ ਖੜੇ ਆ।
ਕਿਹੜੀ ਗੱਡੀ Divider ਤੇ
ਉਹ ਦੇਖੋ ਸਾਹਮਣੇ ਚੜੀ ਹੋਈ ਆ।
ਵੇਖ ਲੈਂਦੇ ਆ ਫਿਰ, ਹੁਣ ਆਪਾਂ ਨੂੰ ਪਤਾ ਤੇ ਲੱਗੇ ਨਾ ਆਪਾਂ ਨੂੰ ਕਿਹੜੀ ਗੱਡੀ Divider ਤੇ ਚੜਾਈ ਆ।
ਆ ਰਹੀ।
ਆਪਾਂ ਪਤਾ ਕਰ ਲੈਂਦੇ ਆ ਕਿਹੜੀ ਗੱਡੀ ਆ।
ਆ ਦੇਖੋ ਜੀ।
ਹਾਂ, ਆਪਾਂ ਦੇਖ ਲੈਂਦੇ ਆ।
ਗੱਡੀ ਸਟਾਰਟ ਵੀ
ਸਰ, ਉਸ ਤੋਂ ਬਾਅਦ
ਇਹ ਤੇ ਪਰਚੀ ਵਾਲਾ ਕੌਣ ਹੁੰਦਾ ਮੁੰਡਾ? ਪਰਚੀ ਵਾਲਾ ਕਿਹੜਾ ਹੁੰਦਾ ਮੁੰਡਾ? ਮੈਂ ਕਿਹਾ ਪਰਚੀ ਵਾਲਾ ਮੁੰਡਾ ਕਿਹੜਾ ਹੁੰਦਾ? ਹੈਲੋ, ਪਰਚੀ ਵਾਲਾ ਮੁੰਡਾ ਕਿਹੜਾ ਹੁੰਦਾ? ਤੈਨੂੰ ਇੰਨਾ ਵੀ ਪਤਾ ਨਹੀਂਗਾ?
ਮੈਂ ਵੀ ਉਹ ਚੱਲ ਗਈ।
ਰੇਸ਼ਮ ਜੀ, ਕੀ ਇਹ ਮਾਮਲਾ ਹੈ? ਕੌਣ ਹੈ ਬੰਦਾ ਜਿਹੜਾ ਸ਼ਰਾਬ ਪੀਤੀ ਗੱਡੀ ਚਲਾਈ ਬੈਠਾ, ਕੌਣ ਹੈ? ਕੋਈ ਗੱਲ ਨਹੀਂ।
ਲੰਘ ਲੈਣ।
ਵੀਡੀਓ ਬਣਾ।
ਵੇਖੋ, ਜੋ ਵੀ ਹੈਗਾ ਸੀਨੀਅਰ ਅਫਸਰ ਦੇ ਨੋਟਿਸ 'ਚ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਹਾਂ।
ਇਹਨਾਂ ਦਾ ਮੁਲਾਹਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ, ਕਰਾਊਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ ਟਾਈਮ ਤੇ?
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ।
ਨਹੀਂ, ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਤੁਸੀਂ ਤਾਂ ਸਵਾਲ ਕਰਨ ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ।
ਕੌਣ ਕੌਣ ਨੇ?
ਹੁਣ ਵੇਖਦਾ ਜੇ ਤੇ ਮੈਂ ਆਣ ਕੇ ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਦੇ ਹਾਂ।
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਦੀ ਚੌਂਕੀ ਦੇ ਮੁਲਾਜ਼ਮ ਹੀ ਨੇ ਆਹ?
ਵੇਖਦੇ ਆ ਹੁਣ, ਮੈਂ ਵੇਖਦਾ ਹੁਣ,
ਵੀ ਹੈ।
ਸਰ, ਜਿਹੜੇ ਗੱਡੀ ਗੱਡੀ 'ਚ ਬਹਿ ਕੇ ਆਏ ਕਿੱਥੋਂ ਆਏ ਨੇ?
ਵੇਖਦਾ ਸਾਰੀ ਗੱਲ ਵੇਖਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ।
ਜੀ।
ਹੁਣ ਮੈਂ ਹੁਣ ਵੀਰੇ ਆਇਆ, ਹੁਣ ਮੈਂ ਦੱਸਣਾ ਹਨਾ,
ਜੀ।
ਠੀਕ ਹੈ।
ਫਿਰ ਵੇਖਦਾ ਵੀ ਕੀ ਗੱਲ
ਠੀਕ ਹੈ ਜੀ, ਠੀਕ ਹੈ, ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਗੱਡੀ ਉਹਨਾਂ ਘਰੋਂ ਗੱਡੀ ਕਿਹਦੀ ਹੈ, ਕਿੱਥੇ ਖੜੀ ਹੈ?
ਵੇਖਦੇ ਆ, ਵੇਖਦੇ ਆ।
ਖੜੋ ਖੜੋ ਖੜੋ।
ਗੱਡੀ ਕਿਹਦੀ ਹੈਗੀ ਜੀ ਆ?
ਸਰ ਪਤਾ ਕੀ, ਆਪ ਨੂੰ ਨੌਲੇਜ ਕੋਈ ਨਹੀਂ। ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਹਾਂ।
ਅੱਛਾ।
ਖੜੋ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ 20 ਨੰਬਰ।
ਤੁਸੀਂ ਕਿੱਥੋਂ ਦੇ ਕਿੱਥੇ ਕਿੱਥੇ ਤੈਨਾਤ ਹੈਗੇ?
ਕਿੱਥੇ ਤੈਨਾਤੀ ਹੈ ਤੁਹਾਡੀ?
ਸਿਵਲ ਲੱਗੇ।
ਸਿਵਲ ਹਸਪਤਾਲ ਜੀ।
ਬਿਲਕੁਲ ਜੀ।
ਤੇ
ਤੁਸੀਂ ਕੋਈ ਨਸ਼ਾ ਕੀਤਾ ਜੀ?
ਨਾ, ਕੋਈ ਨਸ਼ਾ ਨਹੀਂ।
ਹਾਂਜੀ।
ਪੱਗ ਨਹੀਂ ਬੰਨੀ ਸਰ?
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਆ, ਮੇਰੀ 8 ਤੋਂ 8।
ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ?
ਸ਼੍ਰੀਮਾਨ ਜੀ, ਵਰਦੀ ਪਾਈ ਹੋ।
ਜੀ।
9 ਤੋਂ 9 ਡਿਊਟੀ ਹੈ, ਇਹ ਨਹੀਂ ਮੈਂ ਨਾ, ਕੋਈ ਨਹੀਂ ਕੀਤਾ।
ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਵੇ ਜੀ।
ਤੁਸੀਂ ਮਲਾਇਆ ਕਰੋ।
ਸਰ, ਤੁਹਾਡੀ ਦਸਤਾਰ ਕਿੱਥੇ ਹੈ ਜੀ?
ਜੀ ਸਰ, ਦਸਤਾਰ ਉਹ ਦੇਖਣਾ ਸਰ।
ਕਿੱਥੇ?
ਤੁਸੀਂ ਮੈਨੂੰ ਪੁੱਛ ਦਸਤਾਰ ਮੇਰੀ ਪੱਗ ਪਈ ਹੈ।
ਹਾਂਜੀ, ਕਿੱਥੇ?
ਅੰਦਰ ਪਈ ਹੈ।
ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ ਮੈਂ 24 ਘੰਟੇ ਆ, 24 ਘੰਟੇ ਆ।
ਔਨ ਡਿਊਟੀ ਹੋ ਇਸ ਟਾਈਮ? ਔਨ ਡਿਊਟੀ?
24 ਘੰਟੇ ਆ।
ਡਿਊਟੀ ਤੇ ਹੋ ਨਾ ਇਸ ਟਾਈਮ?
ਬਿਲਕੁਲ ਔਨ ਡਿਊਟੀ ਹੈ, 24 ਘੰਟੇ ਆ। ਇਹ ਇਹ ਪੁਲਿਸ ਹੈ ਸ਼੍ਰੀਮਾਨ ਜੀ, ਕਿਉਂ ਸ਼੍ਰੀਮਾਨ ਜੀ ਨਾ ਵੀ
ਫਿਰ ਡਿਊਟੀ ਜ਼ਰੂਰੀ ਹੁੰਦੀ ਹੈ।
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ।
ਇਹ ਮੇਰੀ ਨਹੀਂ, ਉਹ ਹੌਲਾ ਦੀ ਆ।
ਤੁਹਾਡੀ ਕਿੱਥੇ ਆ?
ਮੇਰੀ ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ ਹਾਂ, ਉਹਦੀ ਹੌਲੇ ਡਿਊਟੀ ਹੈ।
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਇਹ ਚੌਕੀਦਾਰ ਖੜਾ, ਐਸਐਚਓ ਖੜਾ। ਸਰਦਾਰ ਜੀ, ਮੈਂ ਮੇਰੀ ਨਿਗਰਾਨੀ ਆ।
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ ਇਹ ਕਿੰਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਸਰ ਪਤਾ ਕੀ, ਆਪ ਦੇਖ ਲੈਂਦੇ ਹਾਂ।
ਨਹੀਂ, ਤੁਸੀਂ ਇੱਥੇ
ਉਹ ਦੇਖ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਕੋਈ ਨਹੀਂ, ਮੈਂ ਤੁਹਾਨੂੰ ਰਿਕਵਰ ਕਰਨਾ।
ਮਾਈਕ ਲੱਗਾ।
ਹੋਰ ਕੋਈ ਲਾ ਲਓ, ਮੈਂ ਦੇਖ ਲੈਂਦੇ ਹਾਂ ਕਿਹੜੇ ਵਾਲੇ ਦੀ ਹੈ, ਡਾਕਟਰ ਦੀ ਹੈ, ਕਿਹਦੀ ਹੈ।
ਠੀਕ ਹੈ ਜੀ।